ਅਸੀਂ ਜੇ ਇਸ ਵਿਸ਼ੇ ਤੇ ਬਹੁਤ ਜ਼ਿਆਦਾ ਡਿਸਕਸ ਹੋਇਆ ਰਹਿੰਦਾ ਹੈ ਕਿ ਸਿੱਖ ਧਰਮ ਅਲੱਗ ਧਰਮ ਹੈ ਜਾਂ ਸਿੱਖ ਧਰਮ ਹਿੰਦੂ ਧਰਮ ਦਾ ਹਿੱਸਾ ਹੈ। ਤੋ ਜਿਵੇਂ ਸਿੱਖ ਧਰਮ ਵਿੱਚ ਮੰਨਿਆ ਜਾਂਦਾ ਹੈ ਕਿ ਦਸ ਤੇ ਦਸ ਗੁਰੂ ਮਹਾਰਾਜ ਸੀ, ਉਹ ਨਿਰੰਕਾਰ ਪਰਮਾਤਮਾ ਸੀ। ਜਿਵੇਂ ਮੂਲ ਮੰਤਰ ਵਿੱਚ ਵੀ ਆਂਦਾ ਹੈ ਨਾ, ਨਿਰੰ ਪਰਮਾਤਮਾ ਨਿਰੰਕਾਰ ਏਕ ਓੰਕਾਰ ਅਕਾਲ ਮੂਰਤ। ਤੋਂ ਫਿਰ ਨਿਰੰਕਾਰ ਪਰਮਾਤਮਾ ਸੀ, ਜੋ ਨਿਰੰਕਾਰ ਪਰਮਾਤਮਾ ਨੇ ਜਦੋਂ ਧਰਤੀ 'ਤੇ ਜਨਮ ਲਿੱਤਾ ਤਾਂ ਉਹਨਾਂ ਨੇ ਹਿੰਦੂ ਧਰਮ ਹੀ ਚੁਣਿਆ ਜਨਮ ਲੈਣ ਵਾਸਤੇ, ਤੋ ਫਿਰ ਸਿੱਖ ਹਿੰਦੂ ਹੀ ਹੋ ਗਏ ਨਾ। ਹੈਲੋ।
ਮੈਂ ਇਹ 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 ਤੁਸੀਂ ਮੰਨਦੇ ਆ ਜਾਂ ਮੇਰੇ ਤੇ ਸਵਾਲ ਕੀਤਾ ਤੁਸੀਂ?
ਸਵਾਲ ਕੀਤਾ ਹੈ ਵੀਰ ਜੀ।
ਹਾਂ, ਪਹਿਲੀ ਗੱਲ ਤਾਂ ਤੁਸੀਂ ਆਪ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਆ ਜਾਂ?
ਹਾਂ, ਹਿੰਦੂ ਧਰਮ ਨਾਲ ਹੈ ਵੀਰ ਜੀ।
ਇਹ ਠੀਕ ਹੈ। ਸਿੱਖ ਧਰਮ ਬਾਰੇ, ਗੁਰੂ ਗ੍ਰੰਥ ਸਾਹਿਬ ਬਾਰੇ ਕਿੰਨਾ ਕੁ ਜਾਣਦੇ ਆ ਤੁਸੀਂ?
ਸ੍ਰੀ ਗੁਰੂ ਸਾਹਿਬ ਜੀ ਮਹਾਰਾਜ ਵਾਲੇ ਅਸੀਂ ਜਾਣਦੇ ਹਾਂ, ਬੇਸਿਕਲੀ ਜਾਣਦੇ ਹਾਂ, ਜਿਵੇਂ ਸ੍ਰੀ ਗੁਰੂ ਸਾਹਿਬ ਜੀ ਦਸ ਗੁਰੂਆਂ ਦੇ ਬਾਰੇ ਜਾਣਦੇ ਹਾਂ। ਸ੍ਰੀ ਗੁਰੂ ਸਾਹਿਬ ਜੀ ਮਹਾਰਾਜ ਵਾਲੇ ਜਿਵੇਂ ਬੇਸਿਕਲੀ ਪੈਂਤੀ ਮਹਾਂਪੁਰਸ਼ਾਂ ਦੀ ਬਾਣੀਆਂ ਬਹੁਤ ਜ਼ਿਆਦਾ ਡੀਪਲੀ ਨਹੀਂ, ਲੇਕਿਨ ਬੇਸਿਕਲੀ ਮੋਟਾ ਮੋਟੀ ਜਾਣਦੇ ਹਾਂ।
ਤੁਹਾਡੇ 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 ਪਿਤਾ ਜੀ ਦਾ ਕੀ ਨਾਂ ਆ?
ਕਦੀ ਕਦੀ ਗੁਰਬਾਣੀ ਸੁਣਦੇ ਰਹਿੰਦੇ ਹਾਂ। ਸ਼ਿਵ ਨਾਰਾਇਣ।
ਹਾਂਜੀ,
ਸ਼ਿਵ ਨਾਰਾਇਣ, ਸ਼ਿਵ ਨਾਰਾਇਣ।
ਹੁਣ ਦੇਖੋ, ਜਿਹੜਾ ਉਹ ਨਾਮ ਆ ਤੁਹਾਡੇ ਲਈ ਬਹੁਤ ਵੱਡੀ ਮਹੱਤਤਾ ਰੱਖਦਾ ਆ ਉਹ।
ਹਾਂਜੀ।
ਪਰ ਜੇ ਕੋਈ ਹੋਰ ਬੰਦਾ ਆਵੇ, ਹੋਰ ਕਿਸੇ ਪਿੰਡ ਦਾ ਬੰਦਾ ਆਵੇ,
ਹਾਂਜੀ।
ਉਹ ਆ ਕੇ ਕਹੇ ਭਈ ਨਰੈਣ ਤਾਂ ਕੁੱਤੇ ਦਾ ਨਾਂ ਹੁੰਦਾ ਆ,
ਹਾਂਜੀ।
ਸਾਨੂੰ ਗੁੱਸਾ ਆਊਗਾ ਕਿ ਨਹੀਂ?
ਬਿਲਕੁਲ।
ਰੱਖ ਕੋਈ ਰੱਖ ਸਕਦਾ ਨਾ। ਕਈਆਂ ਨੇ ਜੌਨ ਮੁੰਡੇ ਦਾ ਨਾਂ ਰੱਖਿਆ ਹੁੰਦਾ, ਕਈਆਂ ਨੇ ਕੁੱਤੇ ਦਾ ਨਾਂ ਰੱਖਿਆ ਹੁੰਦਾ।
ਹਾਂਜੀ।
ਹੁਣ ਜਿਹੜਾ ਜੋ ਸਾਡੇ ਲਈ ਇੰਪੋਰਟੈਂਟ ਆ,
ਅੱਛਾ।
ਅਸੀਂ ਉਹ ਅਰਥ ਦੂਜੇ ਤੇ ਲਿਜਾ ਕੇ ਨਹੀਂ ਕਰ ਸਕਦੇ।
ਅੱਛਾ ਜੀ।
ਜਿੱਦਾਂ ਤੁਸੀਂ ਗੁਰਬਾਣੀ ਦੇ ਅਰਥ ਕਰਨ ਲੱਗਿਆਂ ਨੇ ਤੁਸੀਂ ਕਿਹਾ ਮੂਲ ਮੰਤਰ ਦੇ ਵਿੱਚ ਵੀ ਕਿਹਾ ਗਿਆ ਆ ਕਿ ਦਸੇ ਗੁਰੂ ਨਿਰੰਕਾਰ ਆ।
ਹਾਂਜੀ।
ਮੂਲ ਮੰਤਰ 'ਚ ਤਾਂ ਕਿਤੇ ਵੀ, ਗੁਰਬਾਣੀ 'ਚ ਕਿਤੇ ਵੀ ਨਹੀਂ ਲਿਖਿਆ ਇਦਾਂ। ਕੋਈ ਪੰਕਤੀ ਸੁਣਾ ਸਕਦੇ ਇਦਾਂ ਦੀ ਤੁਸੀਂ?
ਦੇਖੋ ਜੀ, ਪ੍ਰਮਾਤਮਾ ਸਿੱਖ ਧਰਮ ਵਿੱਚ ਪ੍ਰਮਾਤਮਾ ਦਾ ਕਨਸੈਪਟ ਨਿਰੰਕਾਰ, ਵੈਸੇ ਨਿਰੰਕਾਰ ਹੀ ਮਾਨਿਆ ਜਾਂਦਾ, ਮੈਨੂੰ ਹੀ ਲੱਗਦਾ।
ਨਹੀਂ ਨਹੀਂ, ਮੈਂ ਮੈਂ ਕਿਹਾ ਇਦਾਂ, ਮੈਂ ਉਹੀ ਮੈਂ ਫਿਰ ਉਹੀ ਗੱਲ ਕਰਦਾ ਮੈਂ ਉਹੀ ਗੱਲ ਕਰਦਾ ਮੈਂ ਫਿਰ ਪੁੱਛਦਾ, ਜਿੱਦਾਂ ਹੁਣ ਤੁਹਾਡੇ ਪਿਤਾ ਜੀ ਦਾ ਜਿਹੜਾ ਨਾਮ ਆ,
ਜੀ, ਸਿੱਖ ਧਰਮ ਵਿੱਚ ਕਹਿੰਦਾ ਨਹੀਂ ਪ੍ਰਮਾਤਮਾ ਨਿਰੰਕਾਰ ਹੈ, ਕੋਈ ਆਕਾਰ ਨਹੀਂ ਹੈ ਮੂਲ ਮੰਤਰ ਵਿੱਚ ਇਸ ਤਰੀਕੇ। ਹਾਂਜੀ।
ਜੇ ਕੋਈ ਬੰਦਾ ਉਸ ਨਾਂ ਉਹ ਹੋਰ ਕੋਈ ਆਪਣੇ ਕਿਸੇ ਪਸ਼ੂ ਜਾਨਵਰ ਦੇ ਨੂੰ ਲਿਆ ਕੇ ਕਹੇ ਵੀ ਇਹ ਤਾਂ ਇਹਦਾ ਨਾਂ ਆ, ਤੁਸੀਂ ਤੁਸੀਂ ਜਿਹੜੀਆਂ ਹਿੰਦੂ ਧਰਮ ਦੀਆਂ ਮਨੌਤਾਂ ਆ ਉਹਨੂੰ ਸਿੱਖ ਧਰਮ ਤੇ ਤਾਂ ਨਾ ਨਾ ਲਾਓ।
ਦੇਖੋ। ਹਾਂਜੀ।
ਨਹੀਂ, ਜਿਵੇਂ ਜਿਵੇਂ ਦਸ ਗੁਰੂ ਮਹਾਰਾਜ ਸੀ ਉਹ ਹਿੰਦੂ ਸੀ, ਇਸ ਬਾਰੇ ਆਪ ਜੀ ਦਾ ਕੀ ਵਿਚਾਰ ਹੈ? ਬਸ ਮੈਂ ਦੋ ਹੀ ਸਵਾਲ ਪੁੱਛਣੇ ਸੀ ਔਰ ਇਸ ਬਾਰੇ ਆਪ ਇੱਕ ਸਵਾਲ ਹੋਰ ਪੁੱਛਣਾ ਸੀ, ਜਿਵੇਂ ਕਿਹਾ ਜਾਂਦਾ ਹੈ ਕਿ ਦਸ ਗੁਰੂ ਗੁਰੂ ਮਹਾਰਾਜ।
ਨਹੀਂ, ਆਪਾਂ ਆਪਾਂ ਉਹ ਤੋਂ ਉਹ ਤੋਂ ਉਹ ਤੋਂ ਪਹਿਲਾਂ ਇੱਕ ਪਹਿਲਾ ਸਵਾਲ ਜਿਹੜਾ ਆ, ਹੁਣ ਗੁਰੂ ਨਾਨਕ ਦੇਵ ਜੀ ਦਾ ਧਰਮ ਨਾ ਜਨਮ ਹੋਇਆ ਖੱਤਰੀ ਪਰਿਵਾਰ ਦੇ ਵਿੱਚ,
ਹਾਂ। ਹਾਂਜੀ।
ਤੇ ਉਹ ਜਿੱਦਾਂ ਤੁਸੀਂ, ਸੌਰੀ, ਤੁਸੀਂ ਸ਼ਹਿਰ 'ਚ ਰਹਿੰਦੇ ਕਿ ਪਿੰਡ 'ਚ?
ਮੈਂ ਸ਼ਹਿਰ 'ਚ।
ਹਾਂਜੀ,
ਸ਼ਹਿਰ ਸ਼ਹਿਰ ਸ਼ਹਿਰ।
ਓਕੇ। ਹੁਣ ਜੇ ਕੋਈ ਬੰਦਾ ਤੁਹਾਡੇ ਸ਼ਹਿਰ ਦੇ ਵਿੱਚ ਡਾਕਟਰ ਦਾ ਕੰਮ ਕਰਦਾ, ਡਾਕਟਰ ਆ ਮੰਨ ਲਓ,
ਹਾਂਜੀ।
ਤੇ ਉਹਦਾ ਪਿਤਾ ਵੀ ਡਾਕਟਰ ਸੀ,
ਹਾਂਜੀ।
ਹੁਣ ਉਹਦਾ ਬੱਚਾ ਪੜ੍ਹਾਈ ਕਰਕੇ ਵਕੀਲ ਬਣ ਗਿਆ।
ਹਾਂਜੀ।
ਡਾਕਟਰ ਤਾਂ ਵਕੀਲ ਵਿੱਚ ਫਰਕ ਹੈਗਾ ਕਿ ਨਹੀਂ?
ਬਿਲਕੁਲ।
ਹੈਗਾ ਨਾ?
ਬਿਲਕੁਲ ਬਿਲਕੁਲ।
ਹੁਣ ਜਿਹੜਾ ਜਿਹੜਾ ਵਕੀਲ ਬਣਿਆ ਸੀ ਉਹ ਆਪਣੇ ਪਿਓ ਤੋਂ ਅਲੱਗ ਰਹਿਣ ਲੱਗ ਪਿਆ,
ਹਾਂ ਹਾਂ।
ਜਿਹੜੇ ਉਹਦੇ ਬੱਚੇ ਆ ਉਹਨੇ ਵੀ ਵਕਾਲਤ ਕਰ ਲਈ।
ਹਾਂ ਹਾਂ।
ਹੁਣ ਜੇ ਤੁਸੀਂ ਵਕੀਲ ਕੋਲ, ਉਹ ਡਾਕਟਰ ਦੇ ਮੁੰਡੇ ਕੋਲ ਜਾ ਕੇ ਕਹੋ ਕਿ ਤੂੰ ਦਵਾਈ ਦੇ ਸਾਨੂੰ,
ਹਾਂ ਹਾਂ।
ਤੂੰ ਆਪਰੇਸ਼ਨ ਕਰ, ਕਿਉਂਕਿ ਤੇਰਾ ਪਾਪਾ ਵੀ ਡਾਕਟਰ ਸੀ, ਉਹ ਤੇਰਾ ਦਾਦਾ ਵੀ ਡਾਕਟਰ ਸੀ,
ਹਾਂ ਹਾਂ।
ਉਹ ਉਹ ਠੀਕ ਹੋਊਗਾ, ਜਾਇਜ਼ ਹੋਊਗਾ ਉਹ?
ਦੇਖੋ, ਉਹ ਤਾਂ ਜਾਇਜ਼ ਨਹੀਂ ਹੋਗਾ, ਲੇਕਿਨ ਉਸ ਧਰਮ ਪਰਿਵਰਤਨ ਥੋੜੀ ਨਾ ਹੋ ਜਾਏਗਾ ਉਸ ਗੱਲ ਨਾਲ ਹੈ।
ਹੌਲੀ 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 ਚੱਲੋ। ਜਿਹੜਾ ਜਿਹੜਾ ਧਰਮ ਪਰਿਵਰਤਨ ਹੋਇਆ, ਜਦੋਂ ਹਿੰਦੂ, ਜਿਹੜਾ ਹਿੰਦੂ ਜਿਹਨੂੰ ਕਹਿੰਦੇ ਤੁਸੀਂ,
ਹਾਂਜੀ।
ਉਹ ਕਿੱਥੋਂ ਪੈਦਾ ਹੋਇਆ?
ਹਿੰਦੂ ਧਰਮ, ਦੇਖੋ, ਸਨਾਤਨ ਧਰਮ ਦੇ ਵੈਸੇ ਕੋਈ ਮਤਲਬ ਫਿਕਸ ਲਿਖਿਆ ਨਹੀਂ ਜਾਂਦਾ, ਸਭ ਤੋਂ ਪੁਰਾਣੇ ਵੇਦ ਬਤਾਏ ਜਾਂਦੇ ਹਨ।
ਨਹੀਂ, ਮਤਲਬ ਵੇਦ ਕਿੱਥੋਂ ਆਏ ਆ?
ਵੇਦ ਪੁਰਾਣੇ ਟਾਈਮ ਵਿੱਚ ਰਿਸ਼ੀ ਮੁਨੀਆਂ ਨੇ ਲਿਖੇ ਸੀ।
ਰਿਸ਼ੀ ਮੁਨੀ ਕਿੱਥੋਂ ਆਏ ਸੀ?
ਰਿਸ਼ੀ ਮੁਨੀ ਇੱਥੇ ਜਨਮੇ ਭਾਰਤ ਵਿੱਚ ਹੀ।
ਮਤਲਬ ਉਹਨਾਂ ਤੋਂ ਪਹਿਲਾਂ ਕੁਛ ਨਹੀਂ ਸੀ ਧਰਤੀ ਦੇ ਉੱਤੇ?
ਧਰਤੀ ਤੇ ਮਤਲਬ ਅਲੱਗ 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 ਜਗ੍ਹਾ ਤੇ ਲੋਕ ਰਹਿੰਦੇ ਸੀ ਆਪਣੇ ਆਪਣੇ।
ਤੁਸੀਂ ਨਾ ਕਿਸੇ ਵੀ ਧਰਮ ਦੀ ਸਟੱਡੀ ਕਰੋਗੇ,
ਹਾਂਜੀ।
ਜਿਹੜੇ ਯਹੂਦੀ ਹੋਏ, ਯਹੂਦੀਆਂ ਦੇ ਘਰ ਜਨਮੇ ਸੀ ਜੀਸਸ।
ਹਾਂਜੀ।
ਜਦੋਂ ਉਹਨਾਂ ਦੀ ਵਿਚਾਰਧਾਰਾ ਬਦਲੀ, ਉਹਨੇ ਆਪਣੀ ਵੱਖਰੀ ਗੱਲ ਕਹਿਣੀ ਚਾਹੀ, ਉਹ ਈਸਾਈ ਬਣ ਗਏ, ਈਸਾਈ ਧਰਮ ਸ਼ੁਰੂ ਕਰ ਦਿੱਤਾ ਉਹਨੇ।
ਅੱਛਾ ਅੱਛਾ।
ਕਦੇ ਕਿਸੇ ਨੂੰ ਕਦੇ ਕਦੇ ਕਿਸ ਹੌਲੀ, ਤੁਹਾਡੇ ਕੋਲ ਨਾ ਬਹੁਤ ਖੁੱਲਾ ਟਾਈਮ ਆ।
ਦੇਖੋ ਜਿਵੇਂ। ਅੱਛਾ ਜੀ।
ਹਾਂ, ਤੁਸੀਂ ਵਰੀ ਨਾ ਕਰਿਓ, ਕਾਹਲੀ ਨਾ ਕਰੋ।
ਅੱਛਾ ਜੀ।
ਹੁਣ ਯਹੂਦੀਆਂ ਦੇ ਘਰ ਬੱਚਾ ਜੰਮਿਆ, ਉਹਨ ਈਸਾਈ ਧਰਮ ਸ਼ੁਰੂ ਕਰ ਦਿੱਤਾ।
ਹਾਂਜੀ।
ਤੁਸੀਂ ਕਦੇ ਈਸਾਈਆਂ ਨੂੰ ਜਾ ਕੇ ਕਿਹਾ ਵੀ ਤੁਸੀਂ ਤਾਂ ਯਹੂਦੀ ਆ, ਤੁਸੀਂ ਵੱਖਰਾ ਕਾਹਤੇ ਰੱਖਦੇ ਆਪਣੇ ਆਪ ਨੂੰ?
ਦੇਖੋ, ਉਸ ਬਾਰੇ ਮੈਨੂੰ ਨੌਲੇਜ ਨਹੀਂ ਹੈ।
ਹਾਂ, ਫਿਰ ਇਦਾਂ ਹੀ ਗੁਰੂ ਨਾਨਕ ਦੇਵ ਜੀ ਗੁਰ ਗੁਰੂ ਨਾਨਕ ਦੇਵ ਜੀ ਨੇ, ਬੇਸ਼ੱਕ ਉਹ ਪੈਦਾ ਖੱਤਰੀ ਦੇ ਘਰ ਹੋਏ ਆ,
ਯਦੀ ਈਸਾਈਆਂ ਬਾਰੇ ਮੈਟਰ ਦੇ ਨੌਲੇਜ ਨਹੀਂ ਹੈ ਮੈਨੂੰ।
ਹਾਂਜੀ।
ਉਹਨੇ ਇੱਕ ਵੱਖਰੀ ਵਿਚਾਰਧਾਰਾ ਦੇ ਦਿੱਤੀ।
ਅੱਛਾ, ਹਾਂ ਵੀਰ ਜੀ, ਉਹ ਤਾਂ ਠੀਕ ਹੈ, ਲੇਕਿਨ ਉਹਨਾਂ ਦੇ ਦੋਨੋਂ ਪੁੱਤਰ ਹੈ, ਉਹ ਹਿੰਦੂ ਯੋਗੀ ਯੋਗੀ ਬਣ ਗਏ ਗੁਰ।
ਨਹੀਂ, ਹੁਣ ਤੁਸੀਂ ਇੱਕ ਤਾਂ ਇੱਕ ਤਾਂ ਇੱਕ ਤਾਂ ਇੱਕ ਤਾਂ ਜੰਪ ਤੁਸੀਂ ਨਾ ਗੱਲ ਤੇ ਜੰਪ। ਹੁਣ ਗੱਲ ਪਤਾ ਕੀ, ਜੇ ਤੁਸੀਂ ਤਾਂ ਮੈਂ ਗੱਲ ਕਰਦੇ ਹੋਵੋ ਤਾਂ ਇਦਾਂ ਕਰ ਲਓ। ਹੁਣ ਗੱਲ ਇਹ ਆ ਕਿ ਸਾਡੇ ਨਾਲ ਹਜ਼ਾਰ ਬਾਰਾਂ ਸੌ ਹੋਰ ਬੰਦਾ ਵੀ ਸੁਣ ਰਿਹਾ ਆ।
ਅੱਛਾ ਅੱਛਾ, ਹਾਂ ਹਾਂ, ਚਲੋ ਵੀਰ ਜੀ, ਵੈਸੇ ਮੇਰਾ ਸਵਾਲ ਹੋ ਗਿਆ, ਵੈਸੇ ਮੈਂ ਮੋਟਾ ਮੋਟੀ ਹੋ ਗਿਆ ਸਵਾਲ ਅਬ।
ਨਹੀਂ, ਤੁਸੀਂ ਇਦਾਂ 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 ਨਹੀਂ, ਤੁਸੀਂ ਤੁਸੀਂ ਜਿਹੜੇ ਬਾਕੀ ਜਣੇ ਆ, ਆਪਾਂ ਪਹਿਲਾਂ ਤੁਸੀਂ ਸਵਾਲ ਕੀਤਾ, ਜਦੋਂ ਤੁਸੀਂ ਕੋਈ ਸਵਾਲ ਕਰਦੇ ਆ ਉਹਦੇ 'ਚ ਗੱਲ ਥੋੜੀ ਜਿਹੀ ਡਿਟੇਲ ਨਾ ਹੋ ਜਵੇ, ਤੁਹਾਡੇ ਨਾਲ ਨਾਲ ਬਾਕੀਆਂ ਦੇ ਪੱਲੇ ਵੀ ਪੈ ਜਵੇ।
ਹਾਂ ਵੀਰ ਜੀ, ਹਾਂ ਵੀਰ ਜੀ।
ਓਕੇ, ਗੁਰੂ ਨਾਨਕ ਦੇਵ ਜੀ ਨੇ ਖੱਤਰੀਆਂ ਦੇ ਘਰ ਪੈਦਾ ਹੋ ਕੇ ਇੱਕ ਵੱਖਰੀ ਵਿਚਾਰਧਾਰਾ ਦਿੱਤੀ ਹੈ।
ਹਾਂਜੀ।
ਹਿੰਦੂ ਹਿੰਦੂ ਧਰਮ ਦੇ ਬਾਰੇ, ਮੁਸਲਮਾਨ ਧਰਮ ਦੇ ਬਾਰੇ, ਯੋਗੀਆਂ ਦੇ ਬਾਰੇ, ਬੋਧੀਆਂ ਦੇ ਬਾਰੇ, ਜੈਨੀਆਂ ਦੇ ਬਾਰੇ ਸਾਰਿਆਂ ਦਾ ਖੰਡਨ ਕੀਤਾ ਉਹਨਾਂ ਨੇ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਾਰਿਆਂ ਦਾ ਖੰਡਨ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਿੰਦੂ ਧਰਮ ਜਿਨ੍ਹਾਂ ਨੂੰ ਰੱਬ ਮੰਨਦਾ ਆ, ਗੁਰਬਾਣੀ ਨਹੀਂ ਰੱਬ ਮੰਨਦੀ। ਜਿਹੜੀ ਜਿਹੜੀ ਤੁਹਾਡੀ ਗੱਲ ਆ ਨਾ, ਉਹ ਕੰਪਲੀਟ ਪਤਾ ਕਦੋਂ ਹੋਣੀ ਆ?
ਹਾਂਜੀ। ਹਾਂਜੀ।
ਜੋ ਮੈਂ ਸੁਣਨਾ ਚਾਹੁੰਦਾ ਸੀ ਤੁਹਾਡੇ ਕੋਲੋਂ, ਉਹ ਕੰਪਲੀਟ ਉਦੋਂ ਹੋਣੀ ਆ ਜਦੋਂ ਤੁਸੀਂ ਇਹ ਕਹੋਗੇ ਵੀ ਇਹ ਦੁਨੀਆ ਬਣਾਈ ਆ ਬ੍ਰਹਮੇ ਨੇ,
ਅੱਛਾ ਜੀ।
ਬ੍ਰਹਮੇ ਦੇ ਮੂੰਹ ਦੇ ਵਿੱਚੋਂ ਪੈਦਾ ਹੋਇਆ ਬ੍ਰਾਹਮਣ,
ਹਾਂਜੀ।
ਬ੍ਰਹਮੇ ਦੀਆਂ ਬਾਹਾਂ ਦੇ ਵਿੱਚੋਂ ਪੈਦਾ ਹੋਇਆ ਖੱਤਰੀ,
ਹਾਂਜੀ।
ਉਹਨਾਂ ਖੱਤਰੀਆਂ ਦੇ ਘਰ ਜੰਮੇ ਆ ਗੁਰੂ ਨਾਨਕ ਦੇਵ ਜੀ।
ਹਾਂਜੀ।
ਅਸਲ 'ਚ ਅਸਲ 'ਚ ਗੱਲ ਇਹ ਆ
ਅੱਛਾ।
ਜਿਹੜੀ ਬੰਦੇ ਦੇ ਦਿਮਾਗ ਵਿੱਚ ਉਦੋਂ ਪਾਈ ਗਈ ਸੀ ਜਦੋਂ ਸਾਇੰਸ ਦਾ ਬੋਲਬਾਲਾ ਨਹੀਂ ਸੀ।
ਹਾਂਜੀ।
ਹੁਣ ਜਦੋਂ ਸਾਇੰਸ ਆ ਗਈ ਆ, ਹੁਣ ਜੇ ਤੁਸੀਂ ਕਿਸੇ ਬੱਚੇ ਨੂੰ ਕਹੋਗੇ ਵੀ ਬੇਟਾ, ਇੱਕ ਬਾਹਮਣ ਕਹੇ ਆਪਣੇ ਬੱਚੇ ਨੂੰ ਵੀ ਬੇਟਾ ਤੈਨੂੰ ਪਤਾ ਵੀ ਅਸੀਂ ਬੰਦੇ ਦੇ ਮੂੰਹ ਦੇ ਵਿੱਚੋਂ ਪੈਦਾ ਹੋਏ ਸੀ,
ਹਾਂਜੀ।
ਤੁਸੀਂ ਆਪ ਕਿੰਨਾ ਪੜ੍ਹੇ ਆ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਤਾਂ ਤੁਸੀਂ ਇਦਾਂ ਇੰਨਾ ਤਾਂ ਤੁਸੀਂ ਵੀ ਪੜ੍ਹ ਗਏ ਹੋਣੇ ਆ ਵੀ ਮੂੰਹ ਦੇ ਵਿੱਚ ਕਿਹੜੀ ਬੱਚੇਦਾਨੀ ਹੁੰਦੀ ਆ?
ਹਾਂਜੀ।
ਨਹੀਂ, ਹਾਂਜੀ ਨਹੀਂ, ਮਤਲਬ ਹੁੰਦੀ ਆ ਮੂੰਹ ਦੇ ਵਿੱਚ ਬੱਚੇਦਾਨੀ ਕਿ ਨਹੀਂ?
ਨਹੀਂ ਆਉਂਦੀ, ਨਹੀਂ ਆਉਂਦੀ। ਇਹ ਕਈ ਕਈ ਗੱਲਾਂ ਹੈ ਨਾ, ਇਹ ਧਰਮ ਇਤਿਹਾਸ ਵਿੱਚ ਜਿਵੇਂ ਹਿੰਦੂ ਧਰਮ ਵਿੱਚ ਵੀ ਆਉਂਦੀ ਹੈ ਔਰ ਧਰਮ।
ਨਹੀਂ ਨਹੀਂ ਨਹੀਂ, ਆਪਾਂ ਆਪਾਂ ਐਦਾਂ ਐਦਾਂ ਜੰਪ ਨਾ ਕਰੋ, ਕਈ ਗੱਲਾਂ ਤੇ ਨਾ ਜਾਈਏ ਆਪਾਂ, ਹੌਲੀ ਹੌਲੀ ਚਲੋ ਖੁੱਲਾ।
ਹਾਂਜੀ, ਇਹ ਗਲਤ ਹੁੰਦੀ ਹੈ, ਮਤਲਬ ਇਹ ਗੱਲਾਂ ਹੈ ਨਹੀਂ, ਪ੍ਰੈਕਟੀਕਲ ਨਹੀਂ ਹੁੰਦੀ ਕਈ ਕਈ ਗੱਲਾਂ।
ਤੁਸੀਂ ਤੁਸੀਂ ਦੋ ਦੋ ਦਿਨ ਭਾਵੇਂ ਲੱਗੇ ਰਹੋ, ਪਰ ਜੇ ਜਿਹੜੀ ਨਾ ਪ੍ਰੈਕਟੀਕਲ ਨਹੀਂ ਹੁੰਦੀ, ਜੇ ਉਹਨੂੰ ਛੱਡ ਦਿੰਦੇ ਆ ਤੁਸੀਂ,
ਹਾਂਜੀ।
ਫਿਰ ਦੇਖੋ ਚਾਹ ਬਣਾਈ ਆ
ਹਾਂਜੀ।
ਘਰੇ, ਚਾਹ ਬਣਾਈ ਆ,
ਹਾਂਜੀ ਹਾਂਜੀ।
ਓਕੇ, ਜਦੋਂ ਚਾਹ ਬਣਾਉਂਦੇ ਆ, ਉਹਦੇ 'ਚ ਪਾਣੀ ਪਾ ਕੇ ਗਰਮ ਕਰਕੇ ਪੱਤੀ ਪਾਈ, ਮਿੱਠਾ ਪਾਇਆ, ਬਾਅਦ 'ਚ ਦੁੱਧ ਪਾ ਦਿੰਨੇ ਆ।
ਹਾਂਜੀ।
ਹੁਣ ਜਿਹੜਾ ਫਰਿੱਜ ਵਿੱਚ ਤੁਹਾਡੇ ਘਰੇ ਦੁੱਧ ਪਿਆ ਦੋ ਲੀਟਰ,
ਹਾਂਜੀ।
ਜੇ ਘਰ ਦੀ ਸਵਾਣੀ ਨੇ ਇਹ ਸੋਚ ਕੇ ਉਸ ਦੋ ਲੀਟਰ ਦੁੱਧ ਨੂੰ ਜਾਗ ਲਾ ਕੇ ਦਹੀਂ ਜਮਾ ਦਿੱਤਾ ਵੀ ਸ਼ਾਮ ਨੂੰ ਦੁੱਧ ਹੋਰ ਆ ਜਾਣਾ,
ਹਾਂਜੀ।
ਹੁਣ ਸ਼ਾਮ ਨੂੰ ਦੁੱਧ ਨਾ ਆਵੇ
ਹਾਂ ਹਾਂ।
ਤਾਂ ਜਿਹਦਾ ਦਹੀਂ ਬਣ ਗਿਆ ਉਹਦੀ ਚਾਹ ਬਣਾ ਲਓਗੇ ਉਹਦੇ ਨਾਲ?
ਨਹੀਂ।
ਕੀ ਗੱਲ, ਦੁੱਧ ਦੁੱਧ ਹੀ ਤਾਂ ਹੈਗਾ ਆ ਉਹ।
ਹਾਂ, मतलब वो तो केमिकल रिएक्शन हो गई ना वहाँ पे।
ਨਹੀਂ, ਮਤਲਬ ਹੁਣ ਤੁਹਾਡੇ ਕੋਲ ਇੱਥੇ ਭਾਸ਼ਾ ਹੈਗੀ ਪੜ੍ਹਿਆਂ ਲਿਖਿਆਂ ਕੋਲ।
ਹਾਂਜੀ।
ਹੁਣ ਜਦੋਂ ਬੰਦੇ ਦੇ ਵਿਚਾਰ ਬਦਲੇ ਆ, ਬੰਦਾ ਉਸ ਚੀਜ਼ ਨੂੰ ਛੱਡ ਕੇ ਅੱਗੇ ਚਲਾ ਗਿਆ ਔਰ ਆਪਣੀ ਵਿਚਾਰਧਾਰਾ ਲੈ ਕੇ ਅੱਗੇ ਜਾ ਰਿਹਾ,
ਹਾਂਜੀ।
ਉਹਨੂੰ ਤੁਸੀਂ ਕਹਿੰਦੇ ਵੀ ਨਹੀਂ ਨਹੀਂ ਤੂੰ ਤੈਨੂੰ ਇਹੀ ਅਸੀਂ ਹਿੰਦੂ ਹੀ ਰੱਖਣਾ ਤੈਨੂੰ ਅਸੀਂ।
ਨਹੀਂ ਜਿਵੇਂ ਇੱਕਦਮ ਜਿਵੇਂ ਇਹ ਗੱਲ ਹੋਰ ਹੈ ਬਾਬਾ ਜੀ, ਜਿਵੇਂ ਮਹਾਰਾਜ ਜੀ ਦੇ ਦੋਨੋਂ ਪੁੱਤਰ ਸੀ, ਉਹ ਯੋਗੀ ਬਣ ਗਏ ਸੀ, ਉਸ ਦੇ ਬਾਰੇ ਆਪ ਜੀ ਦਾ ਕੀ ਵਿਚਾਰ ਹੈ?
ਕਿਹਦੇ ਕਿਹਦੇ ਪੁੱਤਰ?
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ।
ਨਹੀਂ, ਫਿਰ ਉਹਨਾਂ ਨੇ ਜਿਹੜਾ ਨਾ ਧਰਤੀ ਦੇ ਉੱਤੇ ਜੋ ਵੀ ਬੰਦਾ ਪੈਦਾ ਹੁੰਦਾ ਉਹ ਯੂਨੀਕ ਆ ਆਪਣੇ ਆਪ ਦੇ ਵਿੱਚ।
ਅੱਛਾ, ਹਾਂਜੀ, ਸਹੀ ਹੈ, ਸਹੀ ਹੈ।
ਹਰ ਹਰ ਇੱਕ ਦੇਖੋ, ਤੁਹਾਡੀ ਇੱਕ ਉਂਗਲ ਦੇ ਫਿੰਗਰਪ੍ਰਿੰਟ ਦੂਜੀ ਨਾਲ ਨਹੀਂ ਮਿਲਦੇ ਹੋਣੇ।
ਹਾਂ, ਸਹੀ ਬਾਤ ਹੈ, ਸਹੀ ਬਾਤ।
ਹਰ
ਠੀਕ ਹੈ ਜੀ ਸਰਦਾਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਮੈਨੂੰ ਮੇਰੀ ਕਾਲ ਚੱਕੀ ਔਰ ਮੈਂ ਆਪ ਜੀ ਨੇ ਮੇਰਾ ਜਵਾਬ ਦਿੱਤਾ।
thank you, thank you, thank you, thank you.
ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਨਹੀਂ, ਉਹ ਓਪਰੀ ਨਜ਼ਰੇ ਦੇਖਿਆ, ਪਤਾ ਨਹੀਂ ਅਸੀਂ ਵੀ ਉਸ ਇੰਨੇ ਇੰਨੇ ਕਈ ਵਾਰੀ ਹੁੰਦਾ ਤਾਂ ਬਹੁਤ ਕੁਛ ਆ ਜਿਹੜਾ ਕਿਹਾ ਜਾ ਸਕਦਾ ਹੁੰਦਾ, ਉਸ ਡਿਟੇਲ ਦੇ ਵਿੱਚ ਨਾ ਜਾਈਏ, ਪਰ ਇਹ ਮਾਨਤਾ ਜਿਹੜੀ ਆ ਨਾ ਓਪਰੇ ਸ਼ਬਦਾਂ ਦੇ ਵਿੱਚ ਜਿਹੜੇ ਸਾਡੇ ਆਪਣੇ ਗ੍ਰੰਥ ਵੀ ਆ, ਉਹਨਾਂ ਨੇ ਵੀ ਵਿਆਖਿਆ ਇਹੀ ਕੀਤੀ ਆ। ਹੁਣ ਗੁਰਬਚਨ Singh ਭਿੰਡਰਾਂ ਵਾਲਾ ਇਹ ਕਹੀ ਜਾਂਦਾ ਵੀ ਅਸੀਂ ਲਵ ਕੁਸ਼ ਦੀ ਔਲਾਦ ਆ। ਬੇਦੀਆਂ ਨੂੰ ਜਿਹੜੇ ਜਿੰਨੇ ਗੁਰੂ ਸਾਹਿਬ ਹੋਏ ਆ, ਵੀ ਪਹਿਲੇ ਪਾਤਸ਼ਾਹ ਬੇਦੀ ਹੋਏ ਆ, ਠੀਕ ਆ, ਤੀਜੇ ਪਾਤਸ਼ਾਹ ਨੂੰ ਭੱਲੇ ਕਿਹਾ ਆ, ਤ੍ਰੇਣ ਖੱਤਰੀ ਕਿਸੇ ਨੂੰ ਕਿਹਾ ਆ, ਮਤਲਬ ਉਹ ਕਿਤੇ ਨਾ ਕਿਤੇ ਜਿਨ੍ਹਾਂ ਦੇ ਨਾਲ ਜੋੜਿਆ ਗੁਰੂ ਸਾਹਿਬ ਨੂੰ, ਠੀਕ ਆ, ਭਈ ਉਹ ਪਿੱਛੇ ਆਪੇ ਸਾਨੂੰ ਹਿੰਦੂਆਂ ਨਾਲ ਜੋੜੀ ਜਾਂਦੇ ਆ। ਸਾਰੇ ਭਗਤਾਂ ਨੂੰ ਹਿੰਦੂਆਂ ਦੇ ਅਵਤਾਰ ਦੱਸਿਆ ਗਿਆ ਆ। ਹਰੀ ਮੰਦਰ, ਹਰੀ ਵਿਸ਼ਨੂੰ ਦਾ ਮੰਦਰ ਕਿਹਾ ਗਿਆ ਆ। ਸਾਡੇ ਗ੍ਰੰਥਾਂ ਨੇ ਦਰਬਾਰ ਸਾਹਿਬ ਦੇ ਸਰੋਵਰ ਜਿੱਥੇ ਬਣਾਇਆ ਗਿਆ ਆ, ਉੱਥੇ ਰਜਨੀ ਵਾਲੀ ਛਪੜੀ ਦੱਸੀ ਹੋਈ ਆ।
ਜਿੱਥੇ ਅਕਾਲ ਤਖਤ ਬਣਾਇਆ ਆ, ਉੱਥੇ ਵਿਸ਼ਨੂੰ ਆ ਕੇ ਆਪਣਾ ਤਖਤ ਲਾ ਕੇ ਬਹਿੰਦਾ ਰਿਹਾ ਆ। ਹਰਮੰਦਰ ਸਾਹਿਬ ਦੇ ਵੇਲੇ ਵਿਸ਼ਨੂੰ ਆਪ ਟੋਕਰੀ ਢੋਂਦਾ ਰਿਹਾ ਆ। ਸਾਡੇ ਗ੍ਰੰਥਾਂ ਨੇ ਕਹੀ ਇਹ ਗੱਲ। ਜਿੱਦਾਂ ਦੀਆਂ ਗੱਪਾਂ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਲਿਖੀਆਂ ਆ, ਉਦੋਂ ਵੱਧ ਗੱਪਾਂ ਸਾਡੇ ਗ੍ਰੰਥਾਂ ਨੇ ਸਵੀਕਾਰ ਲਈਆਂ ਆ। ਇਹ ਤਾਂ ਇੱਕ ਹਿੰਦੂ ਵੀਰ ਦਾ ਮੈਸੇਜ ਆ। ਤੁਸੀਂ ਟਕਸਾਲੀਆਂ ਨਾਲ ਗੱਲ ਕਰਕੇ ਦੇਖ ਲਓ, ਉਹ ਗਲ ਪੈਣ ਨੂੰ ਫਿਰਦੇ ਆ। ਉਹ ਕਹਿੰਦੇ ਸ਼੍ਰੀ ਚੰਦ ਗੁਰੂ ਨਾਨਕ ਪਾਤਸ਼ਾਹ ਤੋਂ ਬਾਗੀ ਨਹੀਂ ਸੀ। ਨਿਹੰਗ ਲਾਣਾ ਸਾਰਾ ਕਹਿੰਦਾ ਉਹ ਸ਼ਿਵ ਜੀ ਨੂੰ ਮੰਨਦਾ ਸੀ, ਜਿਸ ਕਰਕੇ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਵੀ ਨਹੀਂ, ਮੈਂ ਸ਼ਿਵ ਜੀ ਤੋਂ ਵੱਖਰਾ ਆ। ਹੁਣ ਸ਼ਿਵ ਜੀ ਤੋਂ ਵੱਖਰਾ ਤਾਂ ਬ੍ਰਹਮਾ ਵੀ ਆ। ਬ੍ਰਹਮਾ ਆਪਣੀ ਕੁੜੀ ਦੇ ਉੱਤੇ ਮੋਹਿਤ ਹੁੰਦਾ ਆ, ਸ਼ਿਵ ਜੀ ਉਹਦੇ ਮਗਰ ਤ੍ਰਿਸ਼ੂਲ ਲੈ ਕੇ ਭੱਜਦਾ। ਹਿੰਦੂ ਸਾਰੇ ਦੇਵਤੇ ਆਪਸ ਵਿੱਚ ਹੀ ਲੜਦੇ ਆ। ਇੱਕ ਦੀ ਬ੍ਰਹਮੇ ਦੀ ਵੀ ਪੂਜਾ ਹੁੰਦੀ ਆ, ਵਿਸ਼ਨੂੰ ਦੀ ਵੀ ਹੁੰਦੀ ਆ। ਹੁਣ ਕ੍ਰਿਸ਼ਨ ਨੂੰ ਮੰਨਣੇ ਵਾਲਾ ਜਦੋਂ Dasam Granth ਨੂੰ ਪੜ੍ਹਦੇ ਆ ਨਾ, ਜਿਹੜਾ ਅਸੀਂ ਰਹਿਰਾਸ ਸਾਹਿਬ ਦੇ ਵਿੱਚ ਸਵਈਆ ਪੜ੍ਹਦੇ ਆ ਨਾ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਉਹ ਗੁਰੂ ਗੋਬਿੰਦ Singh ਦਾ ਲਿਖਿਆ ਨਹੀਂ ਹੈ। ਉਹ ਜਿਹੜਾ ਸ਼ਿਵ ਜੀ ਦਾ ਉਪਾਸ਼ਕ ਆ ਨਾ, ਉਹ ਸ਼ਿਵ ਜੀ ਨੂੰ ਧਿਆਨ ਧਰ ਕੇ ਕਹਿ ਰਿਹਾ ਆ ਵੀ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਕੋਈ ਰਾਮ ਹੋਵੇ, ਕੋਈ ਰਹੀਮ ਹੋਵੇ, ਜੋ ਮਰਜ਼ੀ ਹੋਵੇ, ਜਦੋਂ ਤੋਂ ਤੇਰਾ ਧਿਆਨ ਧਰਨਾ ਸ਼ੁਰੂ ਕੀਤਾ, ਮੈਂ ਨਹੀਂ ਕਿਸੇ ਨੂੰ ਨਹੀਂ ਮੰਨਦਾ ਮੈਂ। ਉਹਦੇ ਸਿੱਖ ਧਰਮ ਨਾਲ ਕੋਈ ਅਰਥ ਨਹੀਂ। ਉਹਦੇ ਹਿੰਦੂ ਗ੍ਰੰਥਾਂ ਦੇ ਵਿੱਚ ਬਹੁਤ ਜਗ੍ਹਾ ਤੇ ਤੁਹਾਨੂੰ ਬਹੁਤ ਥਾਵਾਂ ਤੇ ਮਿਲ ਜਾਊਗਾ, ਜਿਹੜਾ ਇੱਕ ਨੂੰ ਮੰਨਣੇ ਵਾਲਾ ਆ ਉਹ ਦੂਜੇ ਨੂੰ ਨਹੀਂ ਮੰਨਦਾ। ਔਰ ਹਿੰਦੂ ਧਰਮ ਆਪਣੇ ਆਪ ਦੀ ਖੂਬੀ, ਉਹ ਕਹਿੰਦਾ ਅਸੀਂ ਇੱਕ ਸਮੁੰਦਰ ਦੀ ਤਰ੍ਹਾਂ ਆ, ਸਾਰਿਆਂ ਨੂੰ ਕਲਾ ਵਿੱਚ ਲੈ ਕੇ ਬੈਠੇ ਆ। ਔਰ ਜਿਹੜੀ ਵਿਆਖਿਆ ਉਹਨਾਂ ਨੇ ਜਿਸ ਤਰੀਕੇ ਨਾਲ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈ ਗਈ ਆ, ਉਹ ਇਹ ਪੜ੍ਹਾਇਆ ਗਿਆ ਆ ਕਿ ਗੁਰੂ ਨਾਨਕ ਪਾਤਸ਼ਾਹ ਵੀ ਹਿੰਦੂ ਧਰਮ ਵਿੱਚ ਜਿੱਦਾਂ ਅਵਤਾਰ ਆਏ ਆ ਸੋਲਾਂ, ਇੱਦਾਂ ਹੀ ਅਵਤਾਰ ਆਏ ਆ। ਤੇ ਸਾਡਿਆਂ ਗ੍ਰੰਥਾਂ ਨੇ, ਟਕਸਾਲ ਨੇ ਰਹਿੰਦੀ ਖੁੰਦੀ ਕਸਰ ਪੂਰੀ ਕਰ ਦਿੱਤੀ। ਹੁਣ ਜਿਹੜੇ ਸ਼ਬਦ ਆ, ਜਿਹੜੇ ਨਾਮ ਵਰਤੇ ਜਾਣੇ ਆ, ਤੁਸੀਂ ਨਾ ਆਪਾਂ ਅੱਗੇ ਵੀ ਚਾਰ ਪੰਜ ਸਾਲ ਪਹਿਲਾਂ ਗੱਲ ਹੋਈ ਸੀ, ਕਦੇ ਇਕੱਲੇ ਬੈਠ ਕੇ ਕੋਈ ਇੱਕ ਸ਼ਬਦ ਸੋਚ ਕੇ ਦੱਸਿਓ, ਇੱਕ ਸ਼ਬਦ ਆਪਣੇ ਦਿਮਾਗ ਦੇ ਨਾਲ ਸੋਚਿਓ ਜਿਹੜਾ ਗਲੋਬ ਧਰਤੀ ਦੇ ਉੱਤੇ ਨਾ ਹੋਵੇ ਪਹਿਲਾਂ।
ਕੋਈ ਨਵਾਂ ਨਾਂ ਦੇਣਾ ਆ ਵੱਖਰੀ ਗੱਲ ਆ। ਤੁਸੀਂ ਆਪਣੇ ਆਪ ਬਣਾ ਲਵੋ ਪੇ ਗਲੋ ਬਲੋ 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 ਇੱਦਾਂ ਕਹੋ ਮੈਂ ਉਹ ਕਰ ਦਿਓ। ਟਿਕਟੌਕ ਤੇ ਕਰਦਾ ਨਹੀਂ ਸੀ, ਉਹ ਬੱਚੇ ਸੀ ਨਿੱਕੇ ਨਿੱਕੇ, ਉਹ ਕਹਿੰਦੇ ਵੀ ਤੂੰ ਅੰਗਰੇਜ਼ੀ ਤੈਨੂੰ ਆਉਂਦੀ ਆ? ਉਹ ਕਹਿੰਦਾ ਹਾਂ ਆਉਂਦੀ। ਉਹ ਕਹਿੰਦਾ ਫਿਰ ਇਹਦੀ ਅੰਗਰੇਜ਼ੀ ਦੱਸ ਵੀ ਬੜ ਬੜ ਬੜ। ਹੁਣ ਇੱਦਾਂ ਕੁਝ ਬਣਾ ਦਵੋ ਤੁਸੀਂ, ਸਪੈਲਿੰਗ ਦੱਸ ਕਹਿੰਦਾ ਇਹਦੀ। ਹੁਣ ਇੱਦਾਂ ਕੋ ਬਣਾ ਲਵੋ, ਉਹ ਉਹ ਗੱਲ ਵੱਖਰੀ ਆ। ਜਿਹਦੇ ਕੋ ਮਾਨੇ ਆ, ਜਿਹਦੇ ਅਰਥ ਆ, ਉਹ ਸ਼ਬਦ ਸੋਚ ਕੇ ਦੱਸਿਓ ਜਿਹੜਾ ਗਲੋਬ ਦੇ ਉੱਤੇ ਨਾ ਹੋਵੇ। ਮਜਬੂਰੀ ਆ, ਜਦੋਂ ਗੱਲ ਕਰਨੀ ਆ ਨਾ ਇੱਥੋਂ ਹੀ ਕਰਨੀ ਪੈਣੀ। ਜਿਹੜੇ ਬੰਦੇ ਨਾਲ ਗੱਲ ਕਰਨੀ ਆ ਉਹਦੀ ਭਾਸ਼ਾ 'ਚ ਕਰਨੀ, ਜਿਹਨੂੰ ਐਗਜ਼ੈਂਪਲ ਦੇਣੀ ਉਹਦੀ ਭਾਸ਼ਾ 'ਚ ਦੇ ਹੋਣੀ ਆ। ਇਹੀ ਗੱਲ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬ ਨੇ ਕੀਤੀ। ਪਰ ਹੁਣ ਇਸ ਬਦਬਖਤਾਂ ਸਾਡਿਆਂ ਬ੍ਰਹਮ ਗਿਆਨੀਆਂ ਦੀ ਜਦ ਆ ਵੀ ਬਾਰ-ਬਾਰ ਉਹਨਾਂ ਨੂੰ ਹਿੰਦੂਆਂ ਦੇ ਘਰ ਲਿਜਾ ਕੇ ਸਿੱਟਦੇ। ਹੁਣ ਕੋਈ ਕਹਿੰਦਾ ਵੀ ਸਾਡਾ ਸਾਰਾ ਕੁਝ ਹਿੰਦੂਆਂ ਨਾਲ ਮਿਲਦਾ, ਅੱਗੇ ਵੀ ਇੱਕ ਵੀਰ ਆਇਆ ਸੀ। ਹੁਣ ਗਾਂ ਤਾਂ ਮੱਝ ਦਾ ਸਾਰਾ ਕੁਝ ਮਿਲਦਾ ਆ, ਚਾਰੇ ਲੱਤਾਂ ਆ, ਪੂਛ ਆ, ਮੂੰਹ ਆ, ਪੱਠੇ ਖਾਨੀਆਂ, ਦੁੱਧੇ ਦਿੰਨੀਆਂ, ਚਾਰੇ ਥਾਣਿਆਂ, ਸਾਰਾ ਕੁਝ ਮਿਲਦਾ। ਗਾਂ ਗਾਂ ਆ, ਮੱਝ ਮੱਝ ਆ। ਹੁਣ ਜੇ ਤੁਸੀਂ ਕਿਸੇ ਸਿਆਣੇ ਨੂੰ ਪੁੱਛੋਗੇ, ਉਹ ਮੱਝ ਤਾਂ ਝੋਟੀ ਕੱਟੀ ਉਹਦੇ ਵਿੱਚ ਵੀ ਫਰਕ ਆ, ਉਹਨੂੰ ਤਾਂ ਤੋਕੜ ਮੱਝ ਆ, ਗੱਭਣ ਮੱਝ ਆ, ਸੂਈ ਹੋਈ ਮੱਝ ਆ, ਉਹਦੇ ਵਿੱਚ ਵੀ ਫਰਕ ਆ। ਜਿਹਨੂੰ ਸ਼ੱਕ ਹੋਇਆ ਕਿਤੇ ਆਪਣੀ ਘਰ ਵਾਲੀ ਦੇ ਨਾਲ ਕੱਪੜਿਆਂ ਦੀ ਦੁਕਾਨ ਤੇ ਚੱਲ ਜਿਓ।